ਹੈਲੋ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਹੋਰ ਬਾਈ ਜੀ ਸਾਰੇ ਠੀਕ ਠਾਕ ਹੋ? ਸਾਰਿਆਂ ਨੂੰ ਬਾਬਾ ਚੜ੍ਹਦੀ ਕਲਾ ਵਿੱਚ ਰੱਖੇ। ਆਹ ਦੇਖ ਲਓ ਯਾਰ, ਚੰਗਾ ਟੋਲਾ ਬਣਾਇਆ ਹੈਗਾ ਲੁੱਟਣ ਨੂੰ ਲੋਕਾਂ ਨੂੰ। ਜੇ ਕੋਈ ਕਹਿ ਦਿੰਦਾ ਦਸ ਰੁਪਈਏ ਦੇ ਦਈਏ, ਨਾ ਦਸ ਰੁਪਈਏ ਨਹੀਂ ਦੇਣੇ, ਕਣਕ ਪਾ ਦਿਓ, ਕਣਕ ਪਾ ਦਿਓ। ਅਤੇ ਇੰਨੀ ਇੰਨੀ ਕਣਕ ਇਕੱਠੀ ਕਰਕੇ ਨਿਹੰਗਾਂ ਦੇ ਭੇਸ 'ਚ ਅਤੇ ਲੋਟੂ ਹੀ ਫਿਰਦੇ ਆ, ਲੋਕਾਂ ਨੂੰ ਲੁੱਟੀ ਜਾਂਦੇ ਆ, ਜਮਾਂ ਲੁਟੇਰੇ ਹੀ ਆ ਇਹ। ਕੋਈ ਸੰਤ ਨਹੀਂ ਗੇ, ਕੋਈ ਕਿਤੇ ਨਹੀਂ ਲੈ ਕੇ ਜਾਣਾ, ਕੋਈ ਬਾਬੇ ਨਹੀਂ ਇਹ, ਕੋਈ ਖਾਲਸੇ ਨਹੀਂ, ਇਹ ਲੋਟੂ ਆ ਸਾਰੇ। ਮੇਰੇ ਸਾਹਮਣੇ ਜਮਾਂ ਅੱਖਾਂ ਦੇ ਵੇਖਣ ਦੇ ਸਾਹਮਣੇ ਆ। ਆਹ ਫਿਰਦੇ ਆ ਗੱਡੀਆਂ ਲਈ ਅਤੇ ਗੱਡੀ ਭਰੀ ਫਿਰਦੇ ਆ ਕਣਕ ਨਾਲ। ਅਤੇ ਇਹਨਾਂ ਨੂੰ ਕਿਹਾ ਸੀ ਵੀ ਪੈਸੇ ਲੈ ਲਓ, ਕਹਿੰਦੇ ਨਹੀਂ ਅਸੀਂ ਪੈਸੇ ਨਹੀਂ ਲੈਣੇਗੇ, ਸਾਨੂੰ ਕਣਕ ਪਾ ਦਿਓ। ਅਤੇ ਉਹਨਾਂ ਨੇ ਘੱਟੋ ਘੱਟ ਪੰਜ ਕਿੱਲੋ ਪਾਈ ਕਣਕ ਅਤੇ ਦਿੰਦੇ ਉਹ ਵੀਹ ਰੁਪਈਏ ਸੀ। ਕਿੱਥੇ ਪੰਜ ਕਿੱਲੋ ਕਣਕ ਅਤੇ ਕਿੱਥੇ ਵੀਹ ਰੁਪਈਏ। ਇਹਨਾਂ ਨੂੰ ਤਾਂ ਤਾਂ ਹੀ ਜੀ। ਵੀਡੀਓ ਵਧੀਆ ਲੱਗੀ ਤਾਂ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਅਤੇ ਆਪਣੇ ਸੁਝਾਅ ਵੀ ਜ਼ਰੂਰ ਦਿਓ ਇਨਬਾਕਸ ਦੇ ਵਿੱਚ ਬਾਈ। Like, comment.